ਜਿਹੜਾ ਇੰਨਾ ਇਹ ਸਮਝ ਲਓ ਵੀ ਭਖ ਗਿਆ ਇਹ ਦੁਬਾਰੇ ਦਿੱਲੀ ਅੰਦੋਲਨ ਭਾਗ ਦੂਜਾ, ਇਹ ਸਾਡੇ ਨਾਲੋਂ ਵੱਧ ਹਰਿਆਣੇ ਸਰਕਾਰ ਨੇ ਇਹਨੂੰ ਹਾਈਲਾਈਟ ਕਰਤਾ। ਉਹਨਾਂ ਨੇ ਮੇਰਾ ਖਿਆਲ ਹੈ ਪੰਜ ਦਿਨ ਪਹਿਲਾਂ ਤੋਂ ਸ਼ੁਰੂ ਕੀਤਾ ਹੋਇਆ ਹੈ। ਉਹ ਤੁਸੀਂ ਸਾਰਾ ਮੀਡੀਆ 'ਚ ਆ ਹੀ ਰਿਹਾ, ਜਿਹੜੀਆਂ ਰੋਕਾਂ ਲਾਈਆਂ ਉਹਨਾਂ ਨੇ, ਨੈੱਟ ਬੰਦ ਕਰਤੇ ਤੇ ਹੋਰ ਜਿਹੜੀਆਂ ਛਾਪੇ ਮਾਰਨ ਵਾਲਾ, ਨੋਟਿਸ ਭੇਜਣ ਵਾਲਾ। ਉਹਨਾਂ ਨੂੰ ਤਾਂ ਐ ਸੀਗਾ ਵੀ ਇਹਦੇ ਨਾਲ ਦਹਿਸ਼ਤ ਪੈ ਜੂਗੀ, ਪਰ ਦਹਿਸ਼ਤ ਪੈਣ ਦੀ ਬਜਾਏ ਉਹਨਾਂ ਦਾ ਜਿਵੇਂ ਗੁਰਬਾਣੀ 'ਚ ਲਿਖਿਆ ਨਾ, ਜਬੀ ਬਾਣ ਲਾਗੇ ਤਬੀ ਰੋਸ ਜਾਗੇ, ਉਹਨਾਂ ਰੋਸ ਵਧਾਤਾ ਲੋਕਾਂ ਦਾ। ਪੰਜਾਬ ਦੇ ਮੁੱਖ ਮੰਤਰੀ ਸਾਲਸ ਬਣਿਆ ਵਿੱਚ, ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਫੇਰ ਨਾ ਤੁਸੀਂ ਕਹੋ ਵੀ ਕਿਸਾਨ ਦਿੱਲੀ ਆ ਰਹੇ ਆ, ਹੁਣ ਉਹਨਾਂ ਨਾਲ ਜਿਹੜਾ ਮੈਂ ਤੁਹਾਡੀ ਮੀਟਿੰਗ ਕਰਵਾ ਦਿੰਦਾ, ਆਓ। ਇਹ ਜਿਵੇਂ ਕੈਪਟਨ ਜਿਹੜੇ ਪੈਂਤੜੇ ਤੇ ਆ ਗਿਆ ਸੀਗਾ ਮੁੱਖ ਮੰਤਰੀ ਹਰਿਆਣਾ ਕਾਂਗਰਸ ਦਾ, ਉਸ ਪੈਂਤੜੇ ਤੇ ਆ ਗਿਆ ਵੀ ਉਹਨਾਂ ਨੇ ਵੀ ਕਹਿਤਾ ਸੀਗਾ ਵੀ ਭਾਈ ਦਿੱਲੀ ਨਾਲ ਲੜਾਈ ਹੈ, ਕਿਸਾਨਾਂ ਦੇ ਜਾਇਜ਼ ਮੰਗਾਂ ਨੇ, ਅਸੀਂ ਵੀ ਇਹਨਾਂ ਦੀਆਂ ਮੰਗਾਂ ਦੇ ਹਮਾਇਤੀ ਹਾਂ। ਜਿਵੇਂ ਕਾਰਪੋਰੇਟਾਂ ਦਾ ਪੰਜ ਸਾਲਾਂ ਦੇ ਵਿੱਚ ਇਹਨਾਂ ਨੇ ਦਸ ਲੱਖ ਕਰੋੜ ਮਾਫ ਕੀਤਾ ਸੀ, ਕਿਹਾ ਵੀ ਅੰਕੜਾ ਵੀ ਕੱਲ ਮੀਟਿੰਗ ਦੇ ਵਿੱਚ ਵੀ ਨਹੀਂ ਕੀਤਾ, ਉਹ ਕਹਿੰਦੇ ਕੀਤਾ, ਵੀ ਫੇਰ ਸਾਡਾ ਕਿਸਾਨਾਂ ਦਾ ਤਾਂ ਅੱਧਾ ਲੱਖ ਕਰੋੜ ਹੀ ਬਣਦਾ, ਸੱਠ ਹਜ਼ਾਰ ਕਰੋੜ ਆਏ ਸਮਝ ਲਓ ਵੀ ਅੱਧੇ ਲੱਖ ਦੇ ਲਗਭਗ ਹੀ ਹੈ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਕਿਸਾਨਾਂ ਨੇ ਕੂਚ ਕਰ ਦਿੱਤਾ। ਅਸੀਂ ਸ਼ੰਭੂ ਬਾਰਡਰ ਤੋਂ ਕੁਝ ਕੁ ਕਿਲੋਮੀਟਰ ਪਿੱਛੇ ਆ, ਜਿੱਥੇ ਇੱਕ ਕਾਫਲਾ ਖੜਾ ਹੈ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ, ਇਸ ਦੇ ਪ੍ਰਧਾਨ ਨੇ ਸੁਰਜੀਤ ਸਿੰਘ ਫੂਲ ਸਾਹਿਬ। ਫੂਲ ਸਾਹਿਬ ਨੇ ਸਾਡੇ ਨਾਲ। ਫੂਲ ਸਾਹਿਬ, ਕਿਵੇਂ ਦੀ ਤਿਆਰੀ ਹੈ, ਕਿੰਨੇ ਕੁ ਇਕੱਠ ਨਾਲ ਪਹੁੰਚ ਰਹੇ ਹੋ?
ਦੇਖੋ ਜੀ, ਤਿਆਰੀ ਪੂਰੀ ਹੈ, ਪੂਰਾ ਹੀ ਉਤਸ਼ਾਹ ਹੈਗਾ। ਜਿਹੜਾ ਇੰਨਾ ਇਹ ਸਮਝ ਲਓ ਵੀ ਭਖ ਗਿਆ ਇਹ ਦੁਬਾਰੇ ਦਿੱਲੀ ਅੰਦੋਲਨ ਭਾਗ ਦੂਜਾ, ਇਹ ਸਾਡੇ ਨਾਲੋਂ ਵੱਧ ਹਰਿਆਣੇ ਸਰਕਾਰ ਨੇ ਇਹਨੂੰ ਹਾਈਲਾਈਟ ਕਰਤਾ, ਉਭਾਰਤਾ ਇਹ, ਕਿਉਂਕਿ ਇੱਥੇ ਤਾਂ ਅੱਜ ਤੇਰਾਂ ਦਾ ਸੀਗਾ, ਦਸ ਵਜੇ ਦਾ ਟਾਈਮ ਹਜੇ ਹੁਣ ਹੋਇਆ। ਉਹਨਾਂ ਨੇ ਮੇਰਾ ਖਿਆਲ ਹੈ ਪੰਜ ਦਿਨ ਪਹਿਲਾਂ ਤੋਂ ਸ਼ੁਰੂ ਕੀਤਾ ਹੋਇਆ ਹੈ। ਉਹ ਤੁਸੀਂ ਸਾਰਾ ਮੀਡੀਆ 'ਚ ਆ ਹੀ ਰਿਹਾ, ਜਿਹੜੀਆਂ ਰੋਕਾਂ ਲਾਈਆਂ ਉਹਨਾਂ ਨੇ, ਨੈੱਟ ਬੰਦ ਕਰਤੇ ਤੇ ਹੋਰ ਜਿਹੜੀਆਂ ਛਾਪੇ ਮਾਰਨ ਵਾਲਾ, ਨੋਟਿਸ ਭੇਜਣ ਵਾਲਾ, ਤੇ ਇਸ ਕਰਕੇ ਉਹ ਪਰ ਜਿੰਨਾ ਉਹਨਾਂ ਨੂੰ ਤਾਂ ਐ ਸੀਗਾ ਵੀ ਇਹਦੇ ਨਾਲ ਦਹਿਸ਼ਤ ਪੈ ਜੂਗੀ, ਪਰ ਦਹਿਸ਼ਤ ਪੈਣ ਦੀ ਬਜਾਏ ਉਹਨਾਂ ਦਾ ਜਿਵੇਂ ਗੁਰਬਾਣੀ 'ਚ ਲਿਖਿਆ ਨਾ, ਜਬੀ ਬਾਣ ਲਾਗੇ ਤਬੀ ਰੋਸ ਜਾਗੇ, ਉਹਨਾਂ ਰੋਸ ਵਧਾਤਾ ਲੋਕਾਂ ਦਾ। ਉਹ ਹੁਣ ਆਹ ਦੇਸੀ ਰਿਹਾ, ਜਿਹੜੀਆਂ ਜਿੰਨੀਆਂ ਹੁਣ ਟਰਾਲੀਆਂ ਕੱਲ ਗਿਆਰਾਂ ਤਰੀਕ ਨੂੰ ਤੁਰੀਆਂ ਹੋਈਆਂ ਨੇ, ਜਿਹੜੀਆਂ ਦੂਰ ਵਾਲੀਆਂ ਕੱਲ ਆ ਗਈਆਂ ਸੀਗੀਆਂ, ਅੱਜ ਆਹ ਸਾਡਾ ਬਠਿੰਡੇ ਜ਼ਿਲ੍ਹੇ ਦਾ ਉਹ ਕਿੱਥੇ ਹੈਗਾ, ਫਿਰੋਜ਼ਪੁਰ ਕਿੱਥੇ ਹੈਗਾ, ਉਹ ਟਰਾਲੀਆਂ ਦੋ ਜ਼ਿਲ੍ਹਿਆਂ ਦੀਆਂ ਪਹੁੰਚ ਗਈਆਂ ਇੱਥੇ, ਮੋਗੇ ਦੀਆਂ ਵੀ ਸ਼ਾਇਦ ਪਹੁੰਚ ਗਈਆਂ, ਬਾਕੀ ਜ਼ਿਲ੍ਹਿਆਂ ਦੀਆਂ ਮੈਨੂੰ ਲੱਗਦਾ ਘੰਟੇ ਤੱਕ ਪਹੁੰਚ ਜਾਣਗੀਆਂ। ਸੋ ਇਸ ਕਰਕੇ ਉਤਸ਼ਾਹ ਤਾਂ ਪੂਰਾ ਹੈ।
ਅੱਛਾ, ਇੱਕ ਗੱਲ ਸਮਝਣੀ ਚਾਹੁੰਦਾ ਕਿ ਪੰਜਾਬ ਦੀ ਸਰਕਾਰ ਦਾ ਸਹਿਯੋਗ ਕਿਵੇਂ ਆ, ਕਿਉਂਕਿ ਜਦੋਂ ਤੋਂ ਇਹ ਐਲਾਨ ਕੀਤਾ ਪੰਜਾਬ ਦੀ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਖਿਲਾਫ ਜਾਂ ਕਿਸਾਨਾਂ ਦੇ ਹੱਕ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕਿਸੇ ਤਰ੍ਹਾਂ ਦਾ ਵੀ ਕੋਈ ਨੁਕਤਾ ਆਇਆ ਜਾਂ ਉਹਨਾਂ ਵੱਲੋਂ ਕਿਸੇ ਤਰ੍ਹਾਂ ਦਾ ਸਹਿਯੋਗ ਜਾਂ ਕੋਈ ਵਿਰੋਧ ਹੋਇਆ?
ਦੇਖੋ ਜੀ, ਪਹਿਲਾਂ ਤਾਂ ਸਾਨੂੰ ਇਹ ਸੀਗਾ, ਕਿਉਂਕਿ ਪੰਜਾਬ ਸਰਕਾਰ ਨੇ ਦੋ ਵਾਰੀ ਸਾਨੂੰ ਇਹ ਤੋਂ ਪਹਿਲਾਂ ਕੁੱਟ ਚੁੱਕੇ ਆ। ਇੱਕ ਤਾਂ ਲਾਠੀ ਚਾਰਜ ਦੇ ਵਿੱਚ, ਕਲੈਸ਼ ਦੇ ਵਿੱਚ ਕਿਸਾਨ ਦੀ ਜਾਨ ਵੀ ਚਲੀ ਗਈ ਸੀ ਲੌਂਗੋਵਾਲ 'ਚ, ਤੇ ਹੁਣ ਵੀ ਸਾਨੂੰ ਐਂ ਸੀਗਾ। ਪਰ ਜਿਹੜਾ ਹੁਣ ਉਹਨਾਂ ਨੇ ਕੱਲ ਬਿਆਨ ਦਿੱਤਾ ਭਗਵੰਤ ਮਾਨ ਨੇ, ਇੱਥੇ ਕੋਈ ਇਕੱਠ ਕੀਤਾ ਉਹਨਾਂ ਨੇ ਆਪਦੀ ਪਾਰਟੀ ਦਾ, ਉਹਦੇ ਵਿੱਚ ਜਿਹੜਾ ਉਹਨਾਂ ਨੇ ਕਿਹਾ ਵੀ ਦਿੱਲੀ ਦੀ ਸਰਕਾਰ ਨੂੰ ਜਿਹੜੀਆਂ ਪੈਂਡਿੰਗ ਮੰਗਾਂ ਹੈਗੀਆਂ ਨੇ ਕਿਸਾਨਾਂ ਦੀਆਂ, ਉਹ ਮੰਨਣੀਆਂ ਚਾਹੀਦੀਆਂ ਨੇ, ਨਹੀਂ ਫਿਰ ਉਹ ਦਿੱਲੀ ਫੇਰ ਆਉਣਗੇ ਉਹ। ਤੇ ਦੂਜਾ ਉਹਨਾਂ ਨੇ ਆਪ ਪਹਿਲ ਕਦਮੀ
ਇਹ ਜਾਣੀ ਸਹਿਯੋਗ ਵਾਲੀ ਗੱਲ ਹੀ ਹੈ, ਇਹਨੂੰ ਮੰਨ ਲਿਆ ਜਾਵੇ।
ਇਸ ਨੂੰ ਸਹਿਯੋਗ ਕਹੋ ਜਾਂ ਉਹਨਾਂ ਨੇ ਇਹ ਕਹੋ ਵੀ ਉਹਨਾਂ ਨੇ ਆਪਣੇ ਸੇਫ ਨਹੀਂ ਹੁਣ ਵੀ ਮੰਨ ਲਓ ਉਹਨਾਂ ਨੂੰ ਇਹ ਵੀ ਸੀਗਾ ਵੀ ਗ੍ਰਹਿ ਮੰਤਰਾਲਾ ਜ਼ੋਰ ਪਾਊਗਾ ਵੀ ਇਹ ਪੰਜਾਬ ਵਾਲੇ ਮਾਹੌਲ ਖਰਾਬ ਕਰਨ ਆ ਰਹੇ ਆ ਦਿੱਲੀ 'ਚ, ਤੁਸੀਂ ਇਹਨਾਂ ਨੂੰ ਰੋਕੋ, ਆਮ ਜਿਵੇਂ ਕਹਿੰਦੇ ਹੁੰਦੇ ਆ। ਇਹ ਵੀ ਹੋ ਸਕਦਾ ਵੀ ਮੇਰੇ ਤੇ ਉਹ ਪ੍ਰੈਸ਼ਰ ਨਾ ਪਾਉਣ। ਮੈਂ ਉਹਨਾਂ ਨੇ ਮੀਟਿੰਗ ਵੀ ਕਰਵਾਤੀ ਪਹਿਲਾਂ, ਇਹ ਠੀਕ ਹੈ, ਜਿਹੜੀ ਪਹਿਲੀ ਮੀਟਿੰਗ ਹੋਈ ਹੈ ਮੰਤਰੀਆਂ ਨਾਲ, ਉਹਨਾਂ ਦੀ ਪਹਿਲ ਕਦਮੀ ਨਾਲ ਹੋਈ ਹੈ। ਉਹਨਾਂ ਨੇ ਸਾਲਸ ਹੋ ਕੇ ਵਿੱਚ ਵੀ ਬੈਠੇ ਆ, ਪੰਜਾਬ ਦੇ ਮੁੱਖ ਮੰਤਰੀ ਸਾਲਸ ਬਣਿਆ ਵਿੱਚ, ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਫੇਰ ਨਾ ਤੁਸੀਂ ਕਹੋ ਵੀ ਕਿਸਾਨ ਦਿੱਲੀ ਆ ਰਹੇ ਆ, ਹੁਣ ਉਹਨਾਂ ਨਾਲ ਜਿਹੜਾ ਮੈਂ ਤੁਹਾਡੀ ਮੀਟਿੰਗ ਕਰਵਾ ਦਿੰਦਾ, ਆਓ।
ਪੰਜਾਬ ਦੇ ਮੁੱਖ ਮੰਤਰੀ ਦੀ ਪਹਿਲ।
ਇਹ ਉਹਨਾਂ ਨੇ ਅੱਠ ਤਰੀਕ ਦੀ ਮੀਟਿੰਗ ਕਰਵਾਈ। ਇਸ ਕਰਕੇ ਸਾਨੂੰ ਇਹ ਲੱਗਦਾ ਵੀ ਜਿਹੜਾ ਜਿਵੇਂ ਇੰਨੇ ਇਸ ਪੈਂਤੜੇ ਤੇ ਆ ਗਿਆ, ਜਿਵੇਂ ਉਦੋਂ ਵੀਹ ਸੌ ਵੀਹ ਦੇ ਵਿੱਚ ਨਵੰਬਰ, ਛੱਬੀ ਨਵੰਬਰ ਨੂੰ ਜਿਵੇਂ ਕੈਪਟਨ ਜਿਹੜੇ ਪੈਂਤੜੇ ਤੇ ਆ ਗਿਆ ਸੀਗਾ ਮੁੱਖ ਮੰਤਰੀ ਹਰਿਆਣਾ ਕਾਂਗਰਸ ਦਾ, ਉਸ ਪੈਂਤੜੇ ਤੇ ਆ ਗਿਆ ਵੀ ਉਹਨਾਂ ਨੇ ਵੀ ਕਹਿਤਾ ਸੀਗਾ ਵੀ ਭਾਈ ਦਿੱਲੀ ਨਾਲ ਲੜਾਈ ਹੈ, ਕਿਸਾਨਾਂ ਦੇ ਜਾਇਜ਼ ਮੰਗਾਂ ਨੇ, ਅਸੀਂ ਵੀ ਇਹਨਾਂ ਦੀਆਂ ਮੰਗਾਂ ਦੇ ਹਮਾਇਤੀ ਹਾਂ, ਇਸ ਕਰਕੇ ਅਸੀਂ ਕਿਉਂ ਰੁਕ ਗਏ, ਤੁਸੀਂ ਇਹਨਾਂ ਦੀ ਸੁਣੋ ਜਾਂ ਰੋਕੋ ਜਾਂ ਨਾ ਕਰੋ। ਮੈਨੂੰ ਲੱਗਦਾ ਉਹੀ ਜਿਹੜਾ ਵੀਹ ਸੌ ਵੀਹ ਵਾਲਾ ਪੰਜਾਬ ਸਰਕਾਰ ਦਾ ਪੈਂਤੜਾ ਸੀਗਾ ਉਸ ਤੇ ਆ ਗਏ।
ਅੱਛਾ, ਜਿਹੜੀ ਕੱਲ ਦੀ ਮੀਟਿੰਗ ਹੋਈ ਆ, ਦੂਜੇ ਦੂਜੇ ਗੇੜ ਦੀ ਮੀਟਿੰਗ ਸੀ, ਸੰਭਾਵਨਾ ਇਹ ਪੰਜਾਹ ਪੰਜਾਹ ਸੰਭਾਵਨਾ ਮੰਨੀ ਜਾ ਰਹੀ ਸੀ, ਮੀਡੀਆ ਦੇ ਵਿੱਚ ਵੀ ਜਿਹੜੀ ਚਰਚਾ ਸੀ ਕਿ ਹੋ ਸਕਦਾ ਸਹਿਮਤੀ ਬਣ ਜੇ, ਹੋ ਸਕਦਾ ਸਰਕਾਰ ਸਮਾਂ ਮੰਗੇ, ਕਿਸਾਨ ਵੀ ਸਹਿਮਤ ਹੋ ਜਾਣ। ਜਾਣੀ ਉੱਥੇ ਗੱਲਾਂ ਕੀ ਹੋਈਆਂ ਨੇ, ਕਿਸ ਤਰ੍ਹਾਂ ਦੀ ਚਰਚਾ ਰਹੀ ਅੰਦਰ?
ਚਰਚਾ ਤਾਂ ਜੀ ਬਹੁਤ ਲੰਬੀ ਚੱਲੀ ਆ, ਲਗਭਗ ਰਾਤ ਗਿਆਰਾਂ ਵਜੇ ਮੀਟਿੰਗ ਸਮਾਪਤ ਹੋਈ ਹੋਣੀ ਹੈ। ਐ ਹੁੰਦੇ ਪੂਰੀ ਐਗਜ਼ਾਸਟ ਹੋ ਗਈ, ਕੋਈ ਐ ਕਹਿਣ ਵਾਲਾ ਹੈ ਹੀ ਨਹੀਂ ਸੀਗਾ ਵੀ ਸਾਨੂੰ ਨਾ ਤਾਂ ਉਹ ਉਧਰਲੀ ਧਿਰ ਕਹਿ ਰਹੇ ਸੀ ਵੀ ਸਾਨੂੰ ਟਾਈਮ ਨਹੀਂ ਮਿਲਿਆ ਆਪਦੇ ਵਿਆਖਿਆ ਦੇਣ ਦਾ, ਨਾ ਇੱਧਰਲੇ ਨੂੰ। ਛੇ ਪੰਜ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਛੇ ਘੰਟੇ ਕੋਈ ਥੋੜਾ ਨਹੀਂ ਹੁੰਦਾ ਸਮਾਂ। ਪਰ ਜਿਹੜਾ ਛੇ ਘੰਟਿਆਂ ਦੇ ਵਿੱਚ ਜਿਹੜੀ ਉੱਥੇ ਗਰਾਰੀ ਫਸੀ ਰਹੀ ਹੈ, ਉਹਨਾਂ ਦਾ ਸੀਗਾ ਵੀ ਜਿਹੜੀਆਂ ਛੋਟੀਆਂ ਮੰਗਾਂ, ਉਹਨਾਂ ਦਾ ਭਾਵਨਾ, ਉਹਨਾਂ ਦੀ ਨੀਤ ਸਾਨੂੰ ਮਨਸ਼ਾ ਇਹ ਲੱਗੀ ਵੀ ਜਿਹੜੀਆਂ ਛੋਟੀਆਂ ਮੰਗਾਂ ਨੇ, ਚੂਰਪੂਰ ਕਹਿ ਦਿੰਦੇ ਹਾਂ ਅਸੀਂ ਉਹਨਾਂ ਨੂੰ।
ਕਿਹੜੀਆਂ ਛੋਟੀਆਂ ਮੰਗਾਂ ਦੇ ਵਿੱਚ ਕੀ ਕੁਝ ਸੀ?
ਜਿਵੇਂ ਮੰਨ ਲਓ ਵੀ ਜਿਹਨੂੰ ਕੋਈ ਪੈਸਾ ਨਹੀਂ ਮਿਲਿਆ ਕਿਸੇ ਨੂੰ, ਉਦੋਂ ਐਲਾਨ ਕੀਤਾ ਸੀਗਾ, ਜਿਵੇਂ ਉਹ ਲਖੀਮਪੁਰ ਵਾਲਾ ਕਾਂਡ ਹੋਇਆ ਸੀਗਾ, ਜਿਹੜੇ ਜ਼ਖਮੀਆਂ ਨੂੰ ਸੀਗਾ ਉਹਨਾਂ ਨੂੰ ਕੁਝ ਪੈਸੇ ਮਿਲ ਗਏ, ਕੁਝ ਨੂੰ ਕੁਝ ਰਹਿ ਗਏ ਸੀਗੇ, ਵੀ ਉਹ ਕਹਿਤਾ ਵੀ ਅਸੀਂ ਬਾਕੀ ਨੂੰ ਦੇ ਦਿਆਂਗੇ, ਹੁਣੇ ਲਿਸਟ ਅਸੀਂ ਮੰਗਾ ਲਈ, ਹੁਣੇ ਕਰ ਦਿੰਨੇ ਆ। ਜਾਂ ਕੇਸਾਂ ਵਾਲੀ ਗੱਲ ਸੀਗੀ, ਜਿਹੜੇ ਦਿੱਲੀ ਅੰਦੋਲਨ ਵਾਲੇ ਕੇਸ ਆ, ਉਹ ਕਹਿਤਾ ਵੀ ਭਾਈ ਅਸੀਂ ਸਾਰਾ ਜਿਹੜਾ ਅਸੀਂ ਤਿਆਰ ਕਰ ਲਿਆ ਤੇ ਉਹ ਵਾਪਸ ਹੋ ਜਾਣਗੇ। ਜਾਂ ਇਸ ਤਰ੍ਹਾਂ ਦੀਆਂ ਵੀ ਤੁਹਾਨੂੰ ਉੱਥੇ ਥਾਂ ਦੇ ਦਿੰਦੇ ਆ, ਜਿਹੜੀ ਮੰਗ ਸੀਗੀ ਵੀ ਜਿਹੜਾ ਦਿੱਲੀ ਅੰਦੋਲਨ ਦੇ ਯਾਦਗਾਰ ਬਣਾਉਣ ਦੀ ਖਾਤਰ ਸ਼ਹੀਦਾਂ ਦੀ, ਮਤਲਬ ਇਹਨਾਂ ਨੂੰ ਅਸੀਂ ਕਹਿੰਦੇ ਛੋਟੀਆਂ ਮੰਗਾਂ। ਇਹਨਾਂ ਨੂੰ ਕਰਕੇ ਅਸਲ ਵਿੱਚ ਉਹਨਾਂ ਦਾ ਐ ਸੀਗਾ ਵੀ ਆਪਾਂ ਬਾਕੀਆਂ ਤੇ ਟਾਈਮ ਲੈ ਲਈਏ, ਵੱਡੀਆਂ ਮੰਗਾਂ ਸੀ ਜਿਹੜੀਆਂ ਐਮਐਸਪੀ ਵਾਲੀ ਸੀਗੀ, ਕਰਜ਼ਾ ਜਿਵੇਂ ਕਾਰਪੋਰੇਟਾਂ ਦਾ ਪੰਜ ਸਾਲਾਂ ਦੇ ਵਿੱਚ ਇਹਨਾਂ ਨੇ ਦਸ ਲੱਖ ਕਰੋੜ ਮਾਫ ਕੀਤਾ ਸੀ। ਕਿਹਾ ਵੀ ਅੰਕੜਾ ਵੀ ਕੱਲ ਮੀਟਿੰਗ ਦੇ ਵਿੱਚ ਵੀ ਨਹੀਂ ਕੀਤਾ, ਉਹ ਕਹਿੰਦੇ ਕੀਤਾ ਵੀ ਫੇਰ ਸਾਡਾ ਕਿਸਾਨਾਂ ਦਾ ਤਾਂ ਅੱਧਾ ਲੱਖ ਕਰੋੜ ਹੀ ਬਣਦਾ, ਸੱਠ ਹਜ਼ਾਰ ਕਰੋੜ ਆਏ ਸਮਝ ਲਓ ਵੀ ਅੱਧੇ ਲੱਖ ਦੇ ਲਗਭਗ ਹੀ ਹੈ ਤੇ ਸੱਠ ਸੱਠ ਹਜ਼ਾਰ ਕਰੋੜ, ਤੇ ਵੀ ਉਹਦੇ ਤੇ ਇਹ ਕਰਜ਼ੇ ਮਾਫੀ ਵਾਲੀ ਮੁਕਤੀ ਵਾਲੀ ਗੱਲ ਤੇ ਕਿਸਾਨਾਂ ਮਜ਼ਦੂਰਾਂ ਦਾ ਤੇ ਐਮਐਸਪੀ ਵਾਲੀ ਗੱਲ, ਇਹਦੇ ਤੇ ਨਹੀਂ ਜਮਾ ਉਹ ਕੰਨਾ ਲਾਉਣ ਨੂੰ ਜਾਂ ਪੱਲਾ ਫੜਾਉਣ ਨੂੰ ਤਿਆਰ
ਕੋਈ ਮਜਬੂਰੀ ਦੱਸੀ ਹੈ, ਕੋਈ ਮਜਬੂਰੀ ਦੱਸੀ ਹੈ ਨਾ ਤਿੰਨ ਚੀਜ਼ਾਂ ਦੇ ਵਿੱਚ, ਕਰਜ਼ਾ ਮਾਫੀ ਦੇ ਵਿੱਚ, ਐਮਐਸਪੀ ਦੇ ਵਿੱਚ ਤੇ ਪੈਨਸ਼ਨ ਵਾਲੇ ਮਾਮਲੇ ਦੇ ਵਿੱਚ, ਜਿਹੜੀ ਤੁਹਾਡੀ ਮੰਗ ਹੈ ਕਿ ਸੱਠ ਸਾਲ ਤੋਂ ਉੱਪਰ ਹੋਵੇ ਦਸ ਹਜ਼ਾਰ ਰੁਪਇਆ, ਇਹਨਾਂ ਦੇ ਵਿੱਚ ਸਰਕਾਰ ਨੇ ਸਿੱਧਾ ਸਿੱਧਾ ਨਾ ਕੀਤੀ ਹੈ ਕਿ ਕੋਈ ਮਤਲਬ ਮਜਬੂਰੀ ਦੱਸੀ ਹੈ ਕਿ ਦੇਖੋ ਸਾਡੀ ਇਹ ਮਜਬੂਰੀ ਹੈ, ਇਸ ਕਰਕੇ ਨਹੀਂ ਕਰ ਸਕਦੇ ਅਸੀਂ?
ਨਹੀਂ। ਉਹਨਾਂ ਨੇ ਇਹ ਵੀ ਨਹੀਂ ਕੀਤਾ ਵੀ ਇਹਦੇ ਚ ਟੈਕਨੀਕੈਲਟੀਆਂ ਹੈਗੀਆਂ ਨੇ, ਕਿੱਥੋਂ ਪੈਸੇ ਦਾ ਅਰੇਂਜ ਕਰਨਾ, ਕਿੱਥੇ ਹੋਰ ਕਰਨਾ, ਉਹ ਆਪਾਂ ਦੁਬਾਰੇ ਮੀਟਿੰਗ ਕਰ ਲਓ। ਹਾਂ ਵੀ ਮਤਲਬ ਐਮਐਸਪੀ ਵਾਲੀ ਗੱਲ ਦੀ ਕੀ ਪ੍ਰੋਬਲਮਾਂ ਹੈਗੀਆਂ ਨੇ, ਪੈਨਸ਼ਨ ਵਾਲੀ ਤੇ ਕਰਜ਼ਾ ਮਾਫੀ ਵਾਲੀ ਤੇ ਵੀ ਇਹਦੇ ਤੇ ਕੀ ਹੈਗੀਆਂ ਨੇ, ਵੀ ਆਪਾਂ ਦੁਬਾਰੇ ਬੈਠ ਲੈਂਦੇ ਆ ਦੁਬਾਰੇ ਹੋਰ ਆਪਾਂ।
ਸਮਾਂ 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 ਰੱਖਿਆ ਅੱਗੇ ਫਿਰ?
ਨਹੀਂ ਨਹੀਂ, ਅਸੀਂ ਤਾਂ ਫਿਰ ਕਹਿਤਾ, ਅਸੀਂ ਆਖਿਆ ਵੀ ਇਹ ਤਾਂ ਹੁਣ ਇਹਨੂੰ ਅਸੀਂ ਕਹਿੰਦੇ ਹੁੰਦੇ ਆ ਅੰਗਰੇਜ਼ੀ 'ਚ ਟਾਈਮ ਕਿਲ ਕਰਨਾ ਕਹਿੰਦੇ ਹੁੰਦੇ ਇਹਨੂੰ, ਵੀ ਇਹਨਾਂ ਦਾ ਜਿਹੜਾ ਆਹ ਸਮਾਂ ਹੈਗਾ ਲੰਘਾਓ। ਹਾਂ, ਇਹ ਤਾਂ ਹੁਣ ਅਸੀਂ ਆਖਿਆ ਵੀ ਇਹ ਤਾਂ ਹੁਣ ਟਾਈਮ ਕਿਲ ਕਰਨ ਵਾਲੀ ਗੱਲ ਹੈ। ਜੇ ਤੁਸੀਂ ਕੋਈ ਸਟੱਡੀ ਕਰਨੀ ਸੀ ਜਾਂ ਆਪਦੀਆਂ ਤੁਹਾਡੀਆਂ ਕੋਈ ਤੁਹਾਨੂੰ ਪ੍ਰੋਬਲਮਾਂ ਸੀਗੀਆਂ, ਕੋਈ ਟੈਕਨੀਕਲ ਪ੍ਰੋਬਲਮਾਂ ਕੋਈ, ਉਹ ਤੁਹਾਡੇ ਇੱਥੇ ਸਾਹਮਣੇ ਰੱਖੀਆਂ ਹੋਣਗੀਆਂ। ਜਦੀ ਅੱਜ ਜਿਹੜੀ ਤੁਸੀਂ ਹਜੇ ਅਸੀਂ ਸਟੱਡੀ ਕਰਾਂਗੇ ਜਾਂ ਆਪਾਂ ਬੈਠਾਂਗੇ, ਇਹਦਾ ਤਾਂ ਕੋਈ ਤੁਕ ਨਹੀਂ ਬਣਦਾ। ਦੋ ਸਾਲ ਤੁਹਾਨੂੰ ਸਟੱਡੀ ਕਰਦੇ ਦੇ ਤੇ ਦੋ ਸਾਲ ਤੋਂ ਉੱਪਰ ਹੋ ਗਏ ਉੱਥੋਂ ਦਿੱਲੀ ਆਏ ਤੋਂ, ਛੱਬੀ ਮਹੀਨੇ ਹੋ ਗਏ। ਸੋ ਇਸ ਕਰਕੇ ਉਹਨਾਂ ਦਾ ਅਸਲ ਸੀ ਟਾਲ ਮਟੋਲ ਵਾਲਾ ਵੀ ਇਹਨਾਂ ਮੰਗਾਂ ਤੇ ਆਪਾਂ ਇੱਕ ਵਾਰੀ ਆ ਛੋਟੀਆਂ ਮੰਗਾਂ ਤੇ, ਜਿਵੇਂ ਆਮ ਕਈ ਲੀਡਰਸ਼ਿਪਾਂ ਹੁੰਦੀਆਂ ਵੀ ਇਹੋ ਜਿਹੀਆਂ ਜਿਨ੍ਹਾਂ ਨੇ ਲੜਨਾ ਹੁੰਦਾ ਨਹੀਂ ਤੇ ਉਹ ਮਸਾਲਾ ਲਾ ਕੇ ਭਕਾਨਾ ਵੱਡਾ ਬਣਾ ਕੇ, ਵੇਖੋ ਜੀ ਝੁਕਾ ਲਈ ਸਰਕਾਰ, ਆਹ ਲੈ ਲਿਆ ਅਸੀਂ ਦਸ ਆਪਣਾ ਜਿਹੜਾ ਫੱਟੜਾਂ ਦਾ ਲੈ ਲਿਆ, ਅਸੀਂ ਥਾਂ ਲੈ ਲਿਆ, ਪਰ ਜਿਹੜੀਆਂ ਜਿਹੜੀ ਮੇਨ ਹੈ ਲੜਾਈ ਹੈਗੀ ਆ ਉਹਦੀ ਕੋਈ ਗੌਰ ਨਹੀਂ। ਇਸ ਕਰਕੇ ਕਹਿਤਾ ਵੀ ਜਿਹੜੀ ਅਸੀਂ ਤਾਂ ਕਿਸਾਨਾਂ ਨੂੰ ਪੰਜਾਬ ਦਿਆਂ ਨੂੰ ਇਹ ਕਹਿ ਕੇ ਲੈ ਕੇ ਆਏ ਆ ਵੀ ਜਿਹੜੀਆਂ ਮੇਨ ਮੰਗਾਂ ਉਦੋਂ ਰਹਿ ਗਈਆਂ ਦਿੱਲੀ ਅੰਦੋਲਨ ਦੀਆਂ, ਤਾਂ ਹੀ ਇਹਨੂੰ ਦਿੱਲੀ ਅੰਦੋਲਨ ਦਾ ਭਾਗ ਦੂਜਾ ਕਿਹਾ ਇਹਨੂੰ। ਵੇਖੋ ਜੀ ਝੁਕਾ ਲਈ ਸਰਕਾਰ, ਆਹ ਲੈ ਲਿਆ ਅਸੀਂ ਦਸ ਆਪਣਾ ਜਿਹੜਾ ਫੱਟੜਾਂ ਦਾ ਲੈ ਲਿਆ, ਅਸੀਂ ਥਾਂ ਲੈ ਲਿਆ, ਪਰ ਜਿਹੜੀਆਂ ਜਿਹੜੀ ਮੇਨ ਹੈ ਲੜਾਈ ਹੈਗੀ ਆ ਉਹਦੀ ਕੋਈ ਗੌਰ ਨਹੀਂ। ਇਸ ਕਰਕੇ ਕਹਿਤਾ ਵੀ ਜਿਹੜੀ ਅਸੀਂ ਤਾਂ ਕਿਸਾਨਾਂ ਨੂੰ ਪੰਜਾਬ ਦਿਆਂ ਨੂੰ ਇਹ ਕਹਿ ਕੇ ਲੈ ਕੇ ਆਏ ਆ ਵੀ ਜਿਹੜੀਆਂ ਮੇਨ ਮੰਗਾਂ ਉਦੋਂ ਰਹਿ ਗਈਆਂ ਦਿੱਲੀ ਅੰਦੋਲਨ ਦੀਆਂ, ਤਾਂ ਹੀ ਇਹਨੂੰ ਦਿੱਲੀ ਅੰਦੋਲਨ ਦਾ ਭਾਗ ਦੂਜਾ ਕਿਹਾ ਇਹਨੂੰ।
ਠੀਕ ਹੈ,
ਤੇ ਇਸ ਕਰਕੇ ਵੀ ਉਹਨਾਂ ਤੇ ਕੇਂਦਰਿਤ ਕਰਾਂਗੇ। ਹੁਣ ਮੰਨ ਲਓ ਅਸੀਂ ਉਹਨਾਂ ਤੇ ਕੇਂਦਰਿਤ ਨਹੀਂ ਕਰਦੇ, ਜਿਹੜੀਆਂ ਉਦੋਂ ਰਹੀਆਂ ਹੋਈਆਂ ਮੰਗਾਂ ਵੱਡੀਆਂ, ਅਸੀਂ ਹੋਰ ਛੋਟੀਆਂ ਮੋਟੀਆਂ ਮੰਗਾਂ ਤੇ ਕਰਕੇ ਤੇ ਕਹਿੰਦੇ ਆ ਵੀ ਕਿਸਾਨੋਂ ਵਾਪਸ ਜਾਓ, ਇੱਕ ਨਾ ਕਿਸੇ ਨੇ ਜਾਣਾ। ਇਹ ਅਸੀਂ ਕਹਿਤਾ ਸੀਗਾ ਵੀ ਅਸੀਂ ਲੋਕਾਂ ਦੀਆਂ ਕੁੱਟ ਖਾਣ ਨਾਲੋਂ, ਲੋਕਾਂ ਦੀਆਂ ਗਾਲਾਂ ਖਾਣ ਨਾਲੋਂ ਅਸੀਂ ਤੁਹਾਡੀਆਂ ਗੋਲੀਆਂ ਖਾ ਲਾਂਗੇ।
ਠੀਕ ਹੈ। ਅੱਛਾ, ਇੱਕ ਗੱਲ ਬੜੀ ਇੰਪੋਰਟੈਂਟ ਹੈ ਇੱਥੇ ਕਿ ਦੇਖੋ, ਜਿਹੜੇ ਜਿਹੜੇ ਆ ਲੋਕ ਖੜੇ ਨੇ, ਜਿਹੜੇ ਕਿਸਾਨ ਖੜੇ ਨੇ, ਤੁਹਾਡੇ ਤੁਹਾਡੇ ਵਰਕਰ ਨੇ, ਤੁਹਾਡੀ ਤੁਹਾਡੀ ਆਪਣੀ ਜਥੇਬੰਦੀ ਦੇ, ਇਹਨਾਂ ਨੇ ਫੁੱਲ ਜ਼ੋਰ ਮਾਰਨਾ ਹੈ। ਇਹ ਆਪਣੇ ਵੱਲੋਂ ਤਿਆਰੀ ਨਾਲ ਆਏ ਨੇ ਪੂਰੀ ਕਿ ਅਸੀਂ ਬੈਰੀਗੇਟ ਵੀ ਹਟਾਉਣੇ, ਅਸੀਂ ਜਾ ਕੇ ਪੱਕਾ ਵੀ ਬੈਠਣਾ ਛੇ ਮਹੀਨੇ, ਇਹ ਤਾਂ ਪੂਰੇ ਮਨ ਦੇ ਨਾਲ ਆਏ ਆ। ਪਰ ਗੱਲ ਇਹ ਹੈ ਕਿ ਜਿਵੇਂ ਪਹਿਲਾਂ ਇਕੱਠੇ ਹੋ ਕੇ ਗਏ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਗਈਆਂ, ਉਦੋਂ ਬਾਅਦ ਜੋ ਕੁਝ ਵੀ ਵਾਪਰਿਆ, ਤੁਹਾਨੂੰ ਨਹੀਂ ਲੱਗਦਾ ਕਿ ਇਹਨਾਂ ਨੇ ਤਾਂ ਆਪਦਾ ਜ਼ੋਰ ਮਾਰਨਾ ਹੈ, ਪਰ ਉਹ ਜੋ ਇੱਕ ਨੈਰੇਟਿਵ ਬਣ ਗਿਆ ਕਿ ਪਾੜੋ ਤੇ ਰਾਜ ਕਰੋ ਨੀਤੀ ਇੱਕ ਚੱਲਦੀ ਹੁੰਦੀ ਹੈ ਕਿ ਉਹ ਵੱਖਰਾ ਲੜੀ ਜਾਂਦੇ ਆ, ਤੁਸੀਂ ਵੱਖਰਾ ਲੜੀ ਜਾਂਦੇ ਹੋ, ਪਰ ਅੰਦੋਲਨ ਉਹ ਹੈ ਜਿਹੜਾ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਲੜਿਆ, ਇਕੱਠੇ ਹੋ ਕੇ ਉਸ ਨੂੰ ਜਿੱਤਿਆ, ਹੁਣ ਅੱਧ ਰਹਿ ਗਿਆ, ਜਾਣੀ ਉਹ ਨਹੀਂ ਲੱਗਦਾ ਕਿ ਇਹਦੇ ਨਾਲ ਨੁਕਸਾਨ ਹੋਊਗਾ ਕੋਈ?
ਇੱਕ ਤਾਂ ਅੰਦੋਲਨ ਅਸੀਂ ਜਦੋਂ ਉੱਥੋਂ ਵਾਪਸ ਘਰ ਵਾਪਸੀ ਕੀਤੀ ਹੈ ਨਾ, ਤੁਸੀਂ ਵੀ ਵਿੱਚ ਹੀ ਸੀਗੇ, ਅਸੀਂ ਕੀ ਕਿਹਾ ਸੀ? ਅਸੀਂ ਇਹ ਕਿਹਾ ਸੀਗਾ, ਜਦੋਂ ਸਾਨੂੰ ਕਿਹਾ ਸੀਗਾ ਵੀ ਕੀ ਆਪਣਾ ਕਰਜ਼ੇ ਵਾਲੀ ਮੰਗ ਛੱਡਤੀ ਜਾਂ ਕੀ ਐਮਐਸਪੀ ਵਾਲੀ ਮੰਗ ਛੱਡਤੀ, ਅਸੀਂ ਕਿਹਾ ਸੀਗਾ ਵੀ ਆਪਾਂ ਕਿਹੜਾ ਅੰਦੋਲਨ ਛੱਡਿਆ, ਆਪਾਂ ਇਹਨੂੰ ਪੋਸਟਪੋਨ ਕੀਤਾ, ਮੁਲਤਵੀ ਕੀਤਾ ਥੋੜੇ ਚਿਰ ਲਈ।
ਹਾਂ, ਪੋਸਟਪੋਨ ਹੋਇਆ ਉਹ ਗੱਲ,
ਇਹਨੂੰ ਅਸੀਂ ਜੇ ਨਾ ਉਹਨਾਂ ਨੇ ਕੋਈ ਸੁਣਵਾਈ ਕੀਤੀ ਕੋਈ ਸਮੇਂ ਸਿਰ, ਤਾਂ ਆਪਾਂ ਦੁਬਾਰੇ ਸ਼ੁਰੂ ਕਰਾਂਗੇ। ਇਸ ਕਰਕੇ ਦੁਬਾਰੇ ਸ਼ੁਰੂ ਕਰਨ ਦੀ ਖਾਤਰ ਤਾਂ ਕੋਈ ਲੋੜ ਹੀ ਨਹੀਂ। ਅਸੀਂ ਉਹਨਾਂ ਇੱਕ ਮਿੰਟ ਮੇਰੀ ਮੇਰੀ ਗੱਲ ਪੂਰੀ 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 ਕਰ ਲੈਣ ਦੇ ਮੈਨੂੰ ਗੱਲ ਵੀ ਭਾਈ ਆਪਾਂ ਦੁਬਾਰੇ ਸ਼ੁਰੂ ਕਰ ਗਏ।
ਸਾਰੇ ਲੀਡਰ ਵੱਖੋ ਵੱਖ।
ਆਪਾਂ ਤਾਂ ਕੁਝ ਸਮਾਂ ਲਈ ਕਿਹਾ ਸੀ, ਤਾਂ ਦੋ ਸਾਲ ਹੋ ਗਏ, ਦੁਬਾਰੇ ਸ਼ੁਰੂ ਆਪਾਂ ਕਰ ਗਏ। ਅਸੀਂ ਛੇ ਮਹੀਨਿਆਂ ਤੋਂ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈਣ ਦਾ ਯਤਨ ਕਰ ਰਹੇ ਹਾਂ, ਐਸਕੇਐਮ ਵਾਲੀਆਂ ਨੂੰ ਵੀ, ਜਿਹੜੀਆਂ ਬੱਤੀ ਵਾਲੀਆਂ ਐਸਕੇਐਮ ਦਾ ਪੰਜਾਬ ਚੈਪਟਰ ਕਹਾਉਂਦੀਆਂ ਉਹਨਾਂ ਨੂੰ ਵੀ ਛੇ ਮਹੀਨਿਆਂ ਤੋਂ ਅਸੀਂ ਲਗਾਤਾਰ ਯਤਨ ਕਰ ਰਹੇ ਹਾਂ। ਹੁਣ ਵੀ ਜਦੋਂ ਅਸੀਂ ਇੱਥੇ ਬਰਨਾਲੇ ਤੇ ਅਜਨਾਲੇ ਐਲਾਨ ਕੀਤਾ ਤੇਰਾਂ ਵਾਲੇ ਪ੍ਰੋਗਰਾਮ ਦਾ, ਉਦੋਂ ਵੀ ਕਹਿਤਾ ਸੀਗਾ ਵੀ ਯਾਰ ਜੇ ਤੁਹਾਨੂੰ ਕੋਈ ਤਰੀਕ ਦਾ ਵੀ ਰੌਲਾ ਹੈਗਾ, ਤੁਸੀਂ ਦੋ ਦਿਨ ਪਿੱਛੇ ਕਰਨਾ ਚਾਹੁੰਦੇ ਹੋ, ਦੋ ਦਿਨ ਅੱਗੇ ਕਰਨਾ ਚਾਹੁੰਦੇ, ਕਰ ਲਓ, ਅਸੀਂ ਤੁਹਾਡੇ ਵਾਲੀ ਤਰੀਕ ਤੇ ਆਵਾਂਗੇ। ਇਸ ਕਰਕੇ ਅਸੀਂ ਤਾਂ ਪੂਰਾ ਫਿਰ ਉਹ ਆਪਦੇ ਅਸੀਂ ਕੋਈ ਕਸਰ ਨਹੀਂ ਛੱਡੀ। ਪਰ ਹੁਣ ਲੋਕ ਚਾਹੁੰਦੇ ਨੇ, ਕਿਸਾਨ ਚਾਹੁੰਦੇ ਨੇ ਵੀ ਭਾਈ ਕਰੋ ਇਹ ਮੁਲਤਵੀ ਤਾਂ ਮਹੀਨੇ ਦੋ ਮਹੀਨੇ ਲਈ ਹੁੰਦਾ, ਦੋ ਦੋ ਸਾਲ ਲਈ ਮੁਲਤਵੀ ਥੋੜਾ ਹੁੰਦਾ। ਇਸ ਕਰਕੇ ਅਸੀਂ ਫਿਰ ਜਿੰਨੀਆਂ ਵੀ ਜਥੇਬੰਦੀਆਂ ਹੋਈਆਂ ਸਾਰੀਆਂ ਸੂਬਿਆਂ ਦੀਆਂ, ਉਹਨਾਂ ਨੂੰ ਨਾਲ ਲੈ ਕੇ ਦੋ ਫੋਰਮ ਵੱਲੋਂ ਸੱਦਾ ਹੈਗਾ। ਇੱਕੋ ਜਿਹੜਾ ਡੱਲੇਵਾਲ ਦੀ ਅਗਵਾਈ ਵਾਲਾ ਹੈਗਾ ਐਸਕੇਐਮ ਗੈਰ ਰਾਜਨੀਤਿਕ, ਉਹਦੀਆਂ ਲਗਭਗ ਜਥੇਬੰਦੀਆਂ ਹੈਗੀਆਂ ਸੌ ਦੇ ਲਗਭਗ, ਤੇ ਜਿਹੜਾ ਆਹ ਕਿਸਾਨ ਸਰਵਣ ਸਿੰਘ ਪੰਧੇਰ ਦਾ ਨਹੀਂ ਜੀ ਆਪਣਾ ਸਰਵਣ ਸਿੰਘ ਪੰਧੇਰ ਤਾਂ ਇੱਕ ਉਹਦੇ ਚ ਪਾਰਟ ਹੈ, ਉਹਦੇ ਵਿੱਚ ਉਹਦੇ ਵਿੱਚ ਘੱਟੋ ਘੱਟ ਸਾਰੀਆਂ ਸਟੇਟਾਂ ਦੀਆਂ ਡੇਢ ਸੌ ਤੋਂ ਉੱਪਰ ਜਥੇਬੰਦੀ ਆ ਜਿਹੜੀ ਕਿਸਾਨ ਮਜ਼ਦੂਰ ਮੋਰਚੇ ਦੇ ਥੱਲੇ ਝੰਡੇ ਥੱਲੇ ਇਕੱਠੀ ਹੋਈ ਹੈ। ਸੋ ਦੋਨਾਂ ਪਲੇਟਫਾਰਮਾਂ ਵੱਲੋਂ ਇਹ ਅਖੀਰ ਤੇ ਫਿਰ ਅਸੀਂ ਦਿੱਤਾ ਸੱਦਾ ਇਹ। ਹੁਣ ਉਹ ਉਹਨਾਂ ਨੇ ਚੱਲ ਕੁਛ ਨੇ, ਕਿਉਂਕਿ ਸਾਨੂੰ ਪਤਾ ਸੀਗਾ ਵੀ ਜਦੋਂ ਤੁਰੇ ਥੱਲੇ ਇਹਨਾਂ ਦਾ ਪ੍ਰੈਸ਼ਰ ਪਊਗਾ, ਜਾਂ ਥੱਲੇ ਲੋਕ ਇਹਨਾਂ ਨੂੰ ਕਹਿਣਗੇ ਵੀ ਯਾਰ ਵੀ ਤੁਸੀਂ ਕਿਉਂ ਨਹੀਂ ਤੁਰਦੇ, ਤੁਸੀਂ ਹੁਣ ਕਿਹਦੀ ਉਡੀਕ ਕਰਦੇ ਹੋ। ਮਹੀਨੇ ਤਾਂ ਇਸ ਸਰਕਾਰ ਦੇ ਸਮਝ ਲਓ ਵੀ ਜਿਨ੍ਹਾਂ ਤੋਂ ਅਸੀਂ ਹੈਗਾ, ਜੇ ਹੁਣ ਅਸੀਂ ਆਹ ਵੀ ਚਾਰ ਮਹੀਨੇ ਕੱਢਤੇ ਫਿਰ ਨਵੀਂ ਸਰਕਾਰ ਆ ਗਈ, ਕੋਈ ਆ ਗਈ, ਇਹ ਆ ਗਈ ਜਾਂ ਨਵੀਂ ਆ ਗਈ, ਫਿਰ ਪੰਜ ਸਾਲ ਤਾਂ ਪੁੱਛਦੇ ਹੀ ਨਹੀਂ ਕੋਈ ਇਹ। ਹੁਣ ਉਹਨਾਂ ਦਾ ਥੋੜ੍ਹੀ ਜਿਹੀ ਮਜਬੂਰੀ ਹੁੰਦੀ ਆ ਉਹਨਾਂ ਦੀ ਵੀ ਚੋਣਾਂ ਤੋਂ ਪਹਿਲਾਂ ਉਹਨਾਂ ਨੇ ਲੋਕਾਂ ਨੂੰ ਟਿਕਾਉਣਾ ਵੀ ਹੁੰਦਾ, ਲੋਕਾਂ ਤੇ ਜ਼ਬਰ ਕਰਨ ਤੋਂ ਥੋੜ੍ਹਾ ਜਿਹਾ ਡਰਦੇ ਵੀ ਹੁੰਦੇ ਆ, ਬਦਨਾਮੀ ਉਹ ਪਾਸਾ ਨਾ ਪਲਟ ਜੇ ਕਿਤੇ। ਸੋ ਇਸ ਕਰਕੇ ਉਹਨਾਂ ਨੂੰ ਅਸੀਂ ਲਿਆ। ਕੁਝ ਜਥੇਬੰਦੀਆਂ ਨੇ ਕੱਲ੍ਹ ਐਲਾਨ ਵੀ ਕਰਤਾ, ਜਿਵੇਂ ਮਨਜੀਤ ਮਨਜੀਤ ਰਾਏ ਵਾਲੀ ਜਥੇਬੰਦੀ ਆ, ਉਹਨੇ ਭਾਵੇਂ ਉਹ ਬੱਤੀਆਂ 'ਚ ਸੀਗਾ, ਉਹ ਕਹਿੰਦੇ ਬੱਤੀ ਕਰਨ ਨਾ ਕਰਨ, ਅਸੀਂ ਇਸ ਅੰਦੋਲਨ ਦੀ ਹਮਾਇਤ ਕਰਾਂਗੇ, ਅਸੀਂ ਆਪਦੀ ਬੰਦੇ ਭੇਜਾਂਗੇ ਉਹ। ਸੋ ਇਸ ਕਰਕੇ ਮੈਨੂੰ ਲੱਗਦਾ ਵੀ ਹਜੇ ਤਾਂ ਜਿਉਂ-ਜਿਉਂ ਇਹ ਗਾਹਾਂ ਵਧੂਗਾ, ਦੂਜੀਆਂ ਜਥੇਬੰਦੀਆਂ ਨੂੰ ਸਾਨੂੰ ਉਮੀਦ ਆ ਵੀ ਆਉਣਗੀਆਂ।
ਠੀਕ ਹੈ, ਬਹੁਤ ਧੰਨਵਾਦ ਫੂਲ ਸਾਹਿਬ। ਤਾਂ ਡਿਟੇਲ ਦੇ ਵਿੱਚ ਗੱਲਬਾਤ, ਗੱਲ ਇਹ ਸੀ ਕਿ ਜਿਹੜੀ ਕੱਲ ਮੀਟਿੰਗ ਹੋਈ ਹੈ, ਉਸ ਮੀਟਿੰਗ ਤੋਂ ਜੋ ਸੰਭਾਵਨਾਵਾਂ ਬਣਦੀਆਂ ਸੀਗੀਆਂ ਕਿ ਸਹਿਮਤੀ ਬਣ ਸਕਦੀ ਹੈ ਜਾਂ ਨਹੀਂ ਬਣ ਸਕਦੀ, ਤਾਂ ਡਿਟੇਲ 'ਚ ਉਹਨਾਂ ਨੇ ਦੱਸਿਆ ਕਿ ਠੀਕ ਹੈ, ਕੁਝ ਮੰਗਾਂ ਜਿਹੜੀਆਂ ਇਸ ਮੰਗ ਪੱਤਰ ਦੇ ਰੂਪ ਵਿੱਚ ਵੀ ਹੈਗੀਆਂ ਕਿ ਜੋ ਸ਼ਹੀਦ ਹੋਏ ਕਿਸਾਨ ਸੀ ਉਹਨਾਂ ਨਾਲ ਸਮਾਰਕ ਬਣਾਉਣ ਵਾਸਤੇ ਜਗ੍ਹਾ, ਜਿਨ੍ਹਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਉਹਨਾਂ ਨੂੰ ਮੁਆਵਜ਼ੇ ਦੀ ਗੱਲ ਸੀ, ਕਿਸਾਨਾਂ ਤੇ ਮਾਮਲੇ ਦਰਜ ਸੀ ਉਹਨਾਂ ਨੂੰ ਵੀ ਰੱਦ ਕਰਨ ਦੀ ਮੰਗ ਤਾਂ ਹੈ, ਪਰ ਉਹ ਕਹਿੰਦੇ ਕਿ ਇਹ ਉਹਨਾਂ ਮਾਇਨਾ ਨਹੀਂ, ਉਹਨਾਂ ਮਾਇਨਾ ਨਹੀਂ ਰੱਖਦਾ, ਇਹ ਉਨੀਆਂ ਇੰਪੋਰਟੈਂਟ ਨਹੀਂ ਜਿੰਨੀਆਂ ਬਾਕੀ ਤਿੰਨ ਮੰਗਾਂ ਨੇ। ਜਿਹੜੀਆਂ ਜਿਹੜੀਆਂ ਮੰਗਾਂ ਦੇ ਵਿੱਚ ਇਹ ਸੀਗਾ ਕਿ ਐਮਐਸਪੀ ਹੈ, ਦੂਜੀ ਮੰਗ ਸੀ ਕਿ ਸੱਠ ਸਾਲ ਤੋਂ ਉੱਪਰ ਕਿਸਾਨਾਂ ਨੂੰ ਜਿਹੜੀ ਹੈ ਉਹ ਪੈਨਸ਼ਨ ਦਿੱਤੀ ਜਾਵੇ, ਤੇ ਤੀਜੀ ਮੰਗ ਸੀ ਜਿਹੜਾ ਕਰਜ਼ਾ ਹੈ ਉਹਨੂੰ ਮਾਫ ਕੀਤਾ ਜਾਵੇ। ਤਾਂ ਇਹ ਕਹਿੰਦੇ ਤਿੰਨ ਵੱਡੀਆਂ ਮੰਗਾਂ ਤੇ ਫੋਕਸ ਹੈ, ਇਹਨਾਂ ਮੰਗਾਂ ਦੇ ਲਈ ਦਿੱਲੀ ਵੱਲ ਨੂੰ ਕੂਚ ਕੀਤਾ ਜਾਣਾ ਹੈ। ਕੁਝ ਸਮਾਂ ਹੀ ਹੈ ਜਦੋਂ ਬੈਰੀਗੇਟਿੰਗ ਤੇ ਬੈਰੀਗੇਟਾਂ ਤੇ ਇਹ ਸਾਰੇ ਟਰੈਕਟਰ ਟਰਾਲੀਆਂ ਪਹੁੰਚ ਜਾਣਗੇ, ਉੱਥੇ ਕੀ ਵਾਪਰਦਾ, ਕਿਉਂਕਿ ਅੱਗੇ ਤਿਆਰੀ ਪੂਰੀ ਹੈ, ਉੱਥੇ ਕੀ ਵਾਪਰਦਾ ਇਹ ਦੇਖਣਾ ਬਹੁਤ ਲਾਜ਼ਮੀ ਰਹੇਗਾ। ਲਗਾਤਾਰ ਤਸਵੀਰਾਂ ਦਿਖਾਵਾਂਗੇ, ਦੇਖਦੇ ਰਹੋ the unmute.